ਹੋ ਗਿਆ ਲਾਈਵ ਸ਼ੁਰੂ?
ਹੋ ਗਿਆ।
ਕਿ ਮੇਰਾ ਸਵਾਲ ਇੱਕੋ, ਮੇਰਾ ਸਵਾਲ ਇੱਕੋ ਇੱਕੋ ਤੇ ਟਿਕਿਆ ਹੈ, ਮੇਰੇ ਹੱਥਾਂ ਦੀਆਂ ਲਕੀਰਾਂ ਤੇ ਸਾਈਂ ਦਾ ਦੀਦਾਰ ਕਿੱਥੇ ਲਿਖਿਆ ਹੈ?
ਹਾਂਜੀ। ਵਾਹ ਯਾਰ, ਕਿਆ ਬਾਤ
ਮੇਰੇ ਹੱਥਾਂ ਦੀਆਂ ਲਕੀਰਾਂ ਤੇ ਸਾਈਂ ਦਾ ਦੀਦਾਰ ਕਿੱਥੇ ਲਿਖਿਆ? ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀ ਸਭ ਇੱਕ ਹੋਰ ਨਾ ਸ਼ੇਅਰ ਯਾਦ ਆ ਗਿਆ ਸਾਥੀਓ ਤੇ ਸਾਬੀ ਮਿਕਸ ਹੋ ਗਿਆ, ਸਾਥੀ ਵੀ ਆ ਤੇ ਸਾਬੀ ਵੀ ਆ।
ਜੀ।
ਉਹ ਕਹਿੰਦੇ ਕਿ ਦੀਵਾਨੇ ਜੋ ਵੀ ਮੰਗਦੇ ਨੇ,
ਆਹਾ,
ਦੀਵਾਨੇ ਜੋ ਵੀ ਮੰਗਦੇ ਨੇ,
ਮੇਰੀ ਸਰਕਾਰ ਦਿੰਦੇ ਨੇ।
ਕੀ ਬਾਤ ਹੈ, ਸਰਕਾਰ ਦਿੰਦੇ, ਮੇਰੀ ਸਰਕਾਰ ਦਿੰਦੇ ਨੇ।
ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਕੀ ਬਾਤ,
ਜਦੋਂ ਵੇਲਾ ਆ ਜਾਵੇ ਤਾਂ ਨਸਲਾਂ ਤਾਰ ਦਿੰਦੇ ਨੇ।
ਕੀ ਬਾਤ ਹੈ, ਕੀ ਬਾਤ ਹੈ ਸੂਰੀ ਸਾਹਿਬ।
ਅੱਛਾ, ਇਹ ਦੀਵਾਨਿਆਂ ਦਾ ਰੰਗ ਚੜਿਆ। ਅੱਛਾ, ਤੁਸੀਂ ਵੀ ਦੁਰ ਦੁਰ ਵਾਲੀ ਗੱਲ ਕਰਦੇ ਸੀ।
ਦਰ ਦਰ ਘੁੰਮੇ ਦੁਰ ਦੁਰ ਹੋਵੇ, ਇੱਕ ਦਰ ਦਾ ਹੋ ਜਾ ਕਿੱਥੇ ਦੁਰ ਦੁਰ ਹੋਵੇ।
ਹਾਂ, ਆਹਾ, ਕਿੱਥੇ ਦੁਰ ਦੁਰ ਹੋਵੇ, ਫਿਰ ਤਾਂ ਪਾਸ ਪਾਸ ਹੋਵੇ।
ਸਾਈਂ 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 ਦਾ ਇੱਕ ਦਰ ਦਾ ਹੋ ਜਾ ਬਸ ਇੱਥੇ ਗੁੱਦ
ਸਾਈਂ ਸਾਡਾ ਬੇੜਾ ਬੰਨੇ ਲਾਈ, ਹੈਂ, ਸੱਚੀ ਸੋਚ ਵੀ ਬਣਾਈ, ਇੱਕ ਵਾਰ ਘੁੱਟ ਕੇ ਜੱਫੀ ਪਾਈ।
ਬੇ ਬੰਨੇ ਲਾਈ। ਬਿਲਕੁਲ ਬਿਲਕੁਲ, ਜੱਫੀ ਪਾਈ ਸਾਡੀ ਸੋਚ।
ਚਲੋ ਜੀ, ਆਹ ਦੀਵਾਨੇ ਖੜੇ ਨੇ ਜੀ ਸਾਰੇ। ਅੱਛਾ, ਦੋ ਗੱਲਾਂ ਬਹੁਤ ਵਧੀਆ ਹੋਈਆਂ ਮਾਸਟਰ ਜੀ।
ਹਾਂਜੀ ਸਰ।
ਪਹਿਲੀ ਤਾਂ ਭੋਲੂ ਨੂੰ ਮੈਂ ਛੇੜਿਆ, ਮੈਂ ਕਿਹਾ ਅਸੀਂ ਇੱਥੋਂ ਦਿਹਾੜੀ 'ਚ 10 ਵਾਰੀ ਲੰਘੀ ਦਾ, ਤੂੰ ਮੂੰਹ ਨਹੀਂ ਕਰਦਾ ਸਾਡੇ ਵੱਲ, ਅੱਜ ਤੂੰ 20 ਫੋਨ ਕਰਦੇ।
ਅੱਛਾ ਜੀ, ਹਾਂ ਹਾਂ, ਕੀ ਬਾਤ। ਹਾਂਜੀ,
ਕਹਿੰਦਾ ਜਦ ਲੋੜ ਹੈ ਉਦੋਂ ਹੀ ਕਰੂੰਗਾ।
ਅਗਲੇ ਠੀਕ ਹੈ, ਬੋਲਿਆ ਠੀਕ ਹੈ, ਪਰ ਅੱਜ ਇਹਨਾਂ ਨੇ ਜੋ ਰੌਣਕਾਂ ਬੰਨੀਆਂ ਨਾ ਸਰ, ਵਧਾਈਆਂ ਇਹਨਾਂ ਨੂੰ, ਬਹੁਤ ਵਧਾਈਆਂ ਇਹਨਾਂ ਨੂੰ।
ਸੱਚਾ ਆ। ਹਾਂ। ਅੱਛਾ, ਦੂਜੀ ਗੱਲ ਹੋਰ ਹਾਸੇ ਵਾਲੀ ਹੋਈ, ਉਹ ਮਾਈਕ ਤੇ ਵੀਰ ਬੋਲ ਰਿਹਾ ਸੀ, ਕਹਿੰਦਾ ਪੀਰ ਬੱਤੀ ਆ ਗਏ।
ਰੌਣਕਾਂ ਰੌਣਕਾਂ ਬੰਨੀ। ਅੱਛਾ, ਪੀਰ ਨਹੀਂ, ਉਹ ਪੀਰਾਂ ਦਾ ਕੰਮ ਚੱਲਦਾ ਪਿਆ ਨਾ ਸਰ, ਉੱਥੇ ਕਰਕੇ ਪੀਰ ਪੀਰ ਰਲ ਗਏ।
ਉਹ ਮੈਂ ਕਿਹਾ ਪੀਬੀ ਬੱਤੀ ਆ, ਪੀਰ ਬੱਤੀ।
ਪਰ ਤੁਸੀਂ
ਚਲੋ ਉਹਨੇ ਸਾਡਾ ਸਨਮਾਨ ਕੀਤਾ ਮਾਈਕ ਤੇ, ਕਹਿੰਦਾ ਪੀਰ ਬੱਤੀ ਜੀ ਆ ਗਏ ਆ।
ਨਹੀਂ, ਪਰ ਤੁਹਾਡਾ ਬੜਾ ਪਿਆਰ
ਮੈਂ ਕਿਹਾ ਚਲੋ ਬੱਤੀ ਜਗਦੀ ਰਵੇ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। 51 ਕਿਲੋ ਕੇਕ ਇਹਨਾਂ ਨੇ ਕੱਟਿਆ ਜੀ ਸਾਈ ਜੀ ਦੇ ਜਨਮ ਦਿਨ ਵਾਲੇ ਦਿਨ। ਇਹ ਦੀਵਾਨਿਆਂ ਨੂੰ ਰੰਗ ਚੜਿਆ ਜੀ। ਬਾਪੂ ਜੀ, ਪਿਛਲੀ ਵਾਰ ਵੀ ਆਪਣੀ ਗੱਲ ਹੋਈ ਸੀ, ਕੀ ਕਹੋਗੇ?
ਹਰ ਸਾਲ ਏਦਾਂ ਦੀ ਮਿਹਰ ਰੱਖੇ ਹਮੇਸ਼ਾ ਹੀ, ਵੱਧ ਤੋਂ ਵੱਧ ਆਪਣਾ ਕਰਾਈ ਜਾਵੇ ਪ੍ਰੋਗਰਾਮ। ਜਿੰਨੀ ਉਹ ਹਿੰਮਤ ਹੋਊਗਾ ਜੀ ਉਨੀ ਉਹਨਾਂ ਵੱਧ ਕਰ ਦੇਣਾ।
ਬਹੁਤ ਚੰਗੀ ਗੱਲ ਹੈ। ਹਾਂ ਜੀ।
ਉਹਦੇ ਸਿਰ ਤੇ ਆ ਸਾਰਾ ਕੁਝ।
ਜੀ ਭੋਲੂ,
ਹਾਂਜੀ, ਲਾਡੀ ਸਾਈਂ ਦੇ ਜਨਮ ਦੇ ਲੱਖ ਲੱਖ ਵਧਾਈ। 78ਵਾਂ happy birthday laadi saai ਜੀ ਦਾ। 51 ਕਿਲੋ ਸੇਵਾ ਕੇਕ ਦੀ ਇਹ ਮੇਰੇ ਵੱਲੋਂ ਆ ਜੀ, ਇਹ 'ਚ ਕਿਸੇ ਦਾ ਕੋਈ ਯੋਗਦਾਨ ਨਹੀਂ।
ਉਹਨੇ ਕਰਾਈ ਆ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਅੱਛਾ ਦੇਖੋ, ਅੱਜ ਕਿੰਨੀ ਵਧੀਆ ਕੁਦਰਤੀ ਗੱਲ ਹੈ, ਆ ਗਿਆ ਤੁਹਾਡੇ ਕੋਲ। ਅੱਜ ਸਾਰਾ ਦਿਨ ਮੈਨੂੰ ਨਹੀਂ ਪਤਾ ਯਾਦ ਸੀ ਕਿ ਲਾਡੀ ਸਾਈਂ ਜੀ ਦਾ ਜਨਮ ਦਿਨ ਆ। ਅੱਜ ਸਾਰਾ ਦਿਨ ਮੇਰੇ ਫੋਨ ਤੇ ਗੁਰਦਾਸ ਮਾਨ ਸਾਹਿਬ ਜੀ ਦੀਆਂ ਵੀਡੀਓ ਅੱਗੇ ਅੱਗੇ ਆਈ ਜਾਂਦੀਆਂ ਤੇ ਉਹ ਲਾਡੀ ਸਾਈਂ ਜੀ ਬਾਰੇ ਗੱਲ ਕਰੀ ਜਾਂਦੇ। ਕੁਦਰਤੀ ਹੁੰਦਾ ਸਾਰਾ ਕੁਝ।
ਉਹ ਬਸ ਉਹਨਾਂ ਦਾ ਪ੍ਰਤਾਪ ਸਰ, ਉਹਨਾਂ ਦਾ ਪ੍ਰਤਾਪ, ਉਹਨਾਂ ਦਾ ਹੀ ਦੇਣ, ਸਭ ਕੁਝ ਉਹਨਾਂ ਦਾ ਹੀ ਹੈ ਜੀ।
ਜੀ ਜੀ।
ਹਾਂਜੀ, ਕੋਠੀ ਰੋਡ nawanshahr, ਕੋਠੀ ਰੋਡ nawanshahr, ਭੋਲੂ ਸੇਵਾਦਾਰ।
ਭੋਲੂ ਸੇਵਾਦਾਰ, ਸੇਵਾ ਦੀ ਪਦਵੀ ਜਿਹੜੀ ਸਭ ਤੋਂ ਵੱਡੀ ਹੁੰਦੀ ਹੈ, ਪਤਾ ਜੀ। ਜੀ ਮਾਤੇ, ਤੁਸੀਂ ਕੁਝ ਕਹਿ ਰਹੇ ਸੀ?
ਬਸ ਇਹੀ ਹੈ ਮਿਹਰ ਸਭ ਤੇ
ਮਿਹਰ ਆ ਸਾਈਆਂ ਦੀ, ਬਸ ਮਿਹਰ ਚਾਹੀਦੀ ਆ।
ਉਹ ਦੇਖਦੇ ਭਾਈ ਪਿੱਛੇ,
ਮਿਹਰ ਭਰਿਆ ਹੱਥ ਰੱਖੇ ਸਭ ਤੇ ਪ੍ਰਮਾਤਮਾ, ਸਭ ਨੂੰ
ਹਾਂਜੀ ਹਾਂਜੀ, ਸਾਈਂ ਜੀ ਮਿਹਰ ਰੱਖਣ, ਕਿਰਪਾ ਕਰਨ, ਏਦੇ ਪਰਿਵਾਰ ਨੂੰ ਅੱਗੇ ਵਧਾਉਣ, ਖੁਸ਼ੀਆਂ ਦੇਣ।
ਇਹ ਸਾਰਾ ਹੀ ਪਰਿਵਾਰ ਉਹਨਾਂ ਦਾ ਜਿੰਨੇ ਖੜੇ ਆ।
ਜਿੰਨੇ ਖੜੇ ਆ
ਜਿੰਨਾ ਕੋਠੀ ਰੋਡ ਸਾਰਾ ਹੀ ਸਾਡਾ ਪਰਿਵਾਰ ਆ, ਸਾਰਾ ਸ਼ਹਿਰ ਸਾਡਾ ਪਰਿਵਾਰ ਆ।
ਸ਼ਹਿਰ ਹੀ ਪਰਿਵਾਰ ਹੈ,
ਰਲ ਮਿਲ ਕੇ ਸਾਰਾ ਕੁਝ ਕਰਨ, ਸਭ ਕੁਝ ਹੁੰਦਾ।
ਵੋਟਾਂ ਹੀ ਤਾਂ ਨਹੀਂ ਖੜਨਾ।
ਵੋਟਾਂ ਵੀ ਖੜ ਜਾਣਾ, ਬੱਲੂ ਪ੍ਰਧਾਨ ਦੀ ਸੀਟ ਲੈ ਹੀ ਲੈਣੀ ਆਪਾਂ।
ਹਾਂਜੀ ਅੰਕਲ ਜੀ, ਸਾਡੇ ਪੁਰਾਣੇ ਗਵਾਂਢੀ ਆ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਜੀ। ਪਰਮਾਤਮਾ ਸਾਰਿਆਂ ਦੀ ਤੰਦਰੁਸਤੀ ਬਖਸ਼ੇ, ਪ੍ਰਭੂ ਕਿਰਪਾ ਕਰੇ ਹਰੇਕ ਪਰਿਵਾਰ ਤੇ,
ਆਹ ਹੁੰਦੀ ਸਿਆਣੀ ਗੱਲ, ਆਹ ਹੁੰਦੀ ਸਿਆਣੀ ਗੱਲ। ਕਹਿੰਦੇ ਹਰੇਕ ਪਰਿਵਾਰ ਤੇ ਖੁਸ਼ੀਆਂ ਵਸਾ ਕੇ ਰੱਖੇ, ਤੰਦਰੁਸਤੀ ਰੱਖੇ।
ਹਰੇਕ ਸੰਸਾਰ। ਹਾਂਜੀ, ਉਹ ਜੈ ਪੀਰਾਂ ਦੀ। ਠੀਕ ਹੈ ਜੀ।
ਕੋਈ ਨਾ ਕੋਈ ਨਾ, ਟਰੈਕਟਰ ਨਾ ਬਣ ਤੂੰ।
ਹਾਂਜੀ।
ਜੈ ਦਾਤਿਆਂ ਦੀ, ਜੈ ਪੀਰਾਂ ਦੀ। ਲੱਖ ਲੱਖ ਮੁਬਾਰਕਾਂ ਲਾਡੀ ਸਾਈਂ ਜੀ ਨੂੰ। ਬੜਾ ਧੂਮ ਧਾਮ ਦੇ ਨਾਲ ਕੋਠੀ ਰੋਡ ਸ਼ਹਿਰ, ਨਵਾਂਸ਼ਹਿਰ ਦੇ ਵਿੱਚ ਕੋਠੀ ਰੋਡ ਦੇ ਵਿੱਚ ਮਨਾਇਆ ਜਾਂਦਾ ਆ, ਸੈਲੀਬ੍ਰੇਟ ਕੀਤਾ ਜਾਂਦਾ ਆ ਲਾਡੀ ਸਾਈਂ ਜੀ ਦਾ। ਜੈਕਾਰਾ ਲਾਡੀ ਸਾਈਂ ਜੀ ਦਾ ਕੀ ਜੈ।
ਅੱਛਾ, ਇਹ ਵੀਰ ਵੀ ਸਵੇਰ ਤੋਂ ਮਾਈਕ ਤੇ ਸੇਵਾ ਨਿਭਾ ਰਿਹਾ ਔਰ ਇਹ ਵੀਰ ਹੈ ਜਿਹਨੇ ਸਾਨੂੰ ਪੀਰ ਬੱਤੀ ਦੀ ਪਦਵੀ ਦੇ ਦਿੱਤੀ।
ਜੈ ਹੋ, ਜੈ ਹੋ, ਜੈ ਹੋ। ਸੋ ਸਾਰਿਆਂ ਦਾ ਪਿਆਰ ਆ ਤੇ ਸਾਡੇ ਵੱਡੇ ਭਾਜੀ ਜੀ, ਠੀਕ ਹੈ ਜੀ, ਤੇ ਸਾਡੇ ਵੱਡੇ ਭਾਜੀ ਜੀ ਸਾਈਆਂ ਨਾਲ ਜੁੜੇ ਹੋਏ ਆ, ਸਾਡੇ ਭੋਲਾ ਸਾਈਂ ਜੀ, ਤੇ ਹਰ ਸਾਲ ਦੀ ਤਰ੍ਹਾਂ ਤੇ ਭੋਲਾ ਸਾਈਂ ਜੀ ਇਹ ਨਕੋਦਰ ਸ਼ਹਿਰ ਦੇ ਵਿੱਚ ਬਹੁਤ ਧੂਮ ਧਾਮ ਦੇ ਨਾਲ ਉਹ ਸੇਵਾ ਨਾਲ ਨਿਭਾਉਂਦੇ ਆ ਸਾਡੇ ਨਾਲ।
ਨਾ ਲੈ ਦੇ ਉਹਦਾ ਭੋਲੂ ਭਰਾ ਲੈ ਇਹਨੂੰ ਵੀ ਭੋਲਾ ਸਾਈ ਬਣਾਤਾ।
ਜੈਕਾਰਾ ਲਾਡੀ ਸਾਈਂ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਛਾ ਭੋਲੂ, ਕੀ ਦੱਸਦਾ ਸੀ ਤੂੰ ਬੇਸਣ ਵੀ ਲੈ ਕੇ ਆਇਆ?
ਹਾਂਜੀ, ਬੇਸਨ ਦਾ ਪ੍ਰਸ਼ਾਦ ਨਕੋਦਰੋਂ ਲੈ ਕੇ ਆਂਦਾ ਜੋ ਵੰਡਿਆ ਜੀ। ਸਵੇਰੇ ਨੂਡਲ ਵੰਡੇ ਜੀ, ਇਹ 3 ਵਜੇ ਟਿੱਕੀ ਲਾਈ, ਸ਼ਾਮ ਨੂੰ 51 ਕਿਲੋ ਕੇਕ। ਹੁਣ
ਚਲੋ, ਇਹ ਲਾਡੀ ਸਾਈਂ ਦਾ ਪਿਆਰ ਹੈ, ਕੋਈ ਕੋਈ ਕਰਾ ਸਕਦਾ ਜੀ।
ਹਾਂਜੀ
ਰਕੇਸ਼ ਸਾਹਿਬ ਵੀ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਕਿੱਥੇ ਕਿੱਥੇ ਲੱਗੇ? ਆਓ ਮਾਸਟਰ ਜੀ।
ਵੱਖ-ਵੱਖ ਥਾਵਾਂ ਤੇ ਜੀ। ਦੇਖੋ, ਸਾਈਂ ਲਾਡੀ ਜੀ ਦਾ ਜਨਮ ਦਿਨ ਆ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਆਪਣੇ ਭੰਡਾਰੀ ਕਲੈਕਸ਼ਨ ਤੇ ਵੀ ਲੱਗਾ ਸੀਗਾ, ਇਧਰੋਂ ਪ੍ਰੈਸ਼ਰ ਮੈਡੀਕਲ ਵੱਲ, ਹੋਰ ਕਈ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਂ ਤੇ ਲੰਗਰ ਲੱਗਾ ਸੀ, ਸਾਰੇ ਸੇਵਾ ਨਿਭਾਈ ਆ।
ਬਹੁਤ ਬਹੁਤ ਸੇਵਾ ਕਰੇ ਲੋਕ ਸਰ, ਇਤਨਾ ਅੱਛਾ ਕਰੇ, ਮਨ ਪ੍ਰਸੰਨ ਹੋ ਗਿਆ ਦੇਖ ਕੇ। ਕਿਆ ਲੋਕ ਕਿੱਥੇ ਨਕੋਦਰੋਂ, ਕਿੱਥੇ nawanshahr, ਕਿਆ ਭਾਵਨਾ, ਔਰ ਲੋਕਾਂ ਇਦਾਂ ਦਿਲੋਂ ਜੁੜੇ ਪਏ ਔਰ ਸੇਵਾ ਕਰੇ, ਸਾਡਾ ਆਪ ਮਨ ਗਦਗਦ ਹੋ ਗਿਆ ਸਰ।
ਭਾਵਨਾ ਹੈ, ਭਾਵਨਾ
ਤਾਂ ਬਹੁਤ ਅੱਛਾ ਲੱਗਿਆ। ਇਹਨਾਂ ਨੂੰ ਬੜੀਆਂ ਵਧਾਈਆਂ ਜਿਨ੍ਹਾਂ ਨੇ ਉਪਰਾਲੇ ਕੀਤੇ, ਜਿਹੜੇ ਸੇਵਾ ਕਰੇ, ਇਹਨਾਂ ਨੂੰ ਵੀ ਰੱਬ ਪਰਮਾਤਮਾ ਕਰੇ, ਸਾਈਂ ਜੀ ਕਰਨ ਕਿ ਸਰ ਚੜ੍ਹਦੀ ਕਲਾ ਰੱਖਣ ਤੁਹਾਨੂੰ ਸਰ।
ਜੀ। ਤੇ ਇਹ ਵੀ ਸਾਡੇ ਦਿਖਾਓ ਭਈਆ ਜੀ, ਮਾਸਟਰ ਜੀ ਨੇ ਕੱਲ ਇਹਨਾਂ ਦਾ ਵੀ ਜਨਮ ਦਿਨ ਸੀਗਾ।
ਦੇਖੋ।
ਔਰ ਜਿਹੜਾ ਸੱਚੀ ਦੱਸੂਗਾ ਕਿ ਮਾਸਟਰ ਜੀ ਦੀ ਏਜ ਕਿੰਨੀ ਆ, ਉਹਨੂੰ ਮੇਰੇ ਵੱਲੋਂ ਇੱਕ ਨਾਮ
ਆ ਬੀਬੀ ਆਈ ਇੱਕ, ਇਹ ਵੀ ਸਾਰਾ ਆਈ ਜੀ।
ਆ। ਪੁੱਤ ਆ ਮੇਰਾ ਪੁੱਤ,
ਜੈ ਸਾਈਂ ਜੀ ਬੋਲੋ।
ਉਹ ਪੌਰਸ਼ ਵਾਲੀ ਤੂੰ ਟੀ-ਸ਼ਰਟ ਪਾਈ ਆ।
ਜੈ ਸਾਈਂ ਜੀ ਕੇ ਬਹੁਤ ਬਹੁਤ ਲੱਖ ਲੱਖ ਵਧਾਈਆਂ, ਮੁਬਾਰਕਾਂ ਸਾਈਂ ਦੀਆਂ ਨੂੰ ਜਨਮ
ਉਹ ਲਾਡੀ ਸਾਈਂ ਦਾ ਜਕਾਰਾ।
ਸੰਗ ਗਿਆ, ਸੰਗ ਗਿਆ, ਸੰਗ ਗਿਆ।
ਦਿਨ ਦੀਆਂ।
ਚੱਲ ਮਾਰੇ ਤੇ ਕਿਰਪਾ। ਚੱਲ ਬੋਲਦੇ ਬੋਲਦੇ।
ਬਹੁਤ ਬਹੁਤ ਮੁਬਾਰਕਾਂ ਸਾਈਂ ਜੀ ਨੂੰ। ਸਾਈਂ ਜੀ ਅਮਰ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਨਵੇਂ ਸ਼ਹਿਰ ਦੇ ਵਿੱਚ ਕੋਠੀ ਰੋਡ ਤੇ ਸਾਡੇ ਸਮੂਹ ਪਰਿਵਾਰ ਨੇ ਬਹੁਤ ਹੀ ਮਾਣ ਸਨਮਾਨ ਨਾਲ ਉਹਨਾਂ ਦਾ ਕੇਕ ਕਟਾਇਆ ਤੇ ਸੰਗਤਾਂ ਵੀ ਰੂਬ ਰੂਬ ਆਈਆਂ। ਬੜੀ ਸਾਨੂੰ ਖੁਸ਼ੀ ਹੈ ਇਸ ਗੱਲ ਤੇ ਕਿ ਸਾਈਂ ਜੀ ਦਾ ਇੰਨਾ ਆਦਰ ਹੋ ਰਿਹਾ ਹੈ।
ਹਾਂ,
ਜੈਕਾਰਾ ਲਾਡੀ ਸਾਹਿਬ ਮਹਾਰਾਜ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੋਈ ਰਹਿ ਨਾ ਜਾਵੇ ਜਿਹਦੇ ਮਨ ਦੇ ਭਾਵ ਆ ਕਰ ਦੋ।
ਆ ਪੰਡਤ ਜੀ।
ਦੇਖੋ ਜੀ, ਮੈਂ ਸਾਈਂ ਜੀ ਦੀ ਕਿਰਪਾ ਦੇ ਨਾਲ ਇੰਨਾ ਹੀ ਕਹੂੰਗਾ कि जब तक बिका ना था तो कोई पूछता ना था, तूने मुझे खरीद के अनमोल कर दिया।
ਆਹਾ,
ਕੀ ਬਾਤ ਹੈ!
औरों को जो मिला है मुकद्दर से मिला है, मुझे तो मुकद्दर भी खुदा के दर से मिला है।
ਨਹੀਂ, ਮੇਰੇ ਵੱਲ ਉਂਗਲੀ ਕਰਕੇ ਨਾ ਕਹੋ ਮੁਕੱਦਰ ਸੇ ਮਿਲਾ।
ਮੈਂ ਹੱਥ ਬੰਨੇ ਆ।
ਮੈਂ ਮਿਹਨਤ ਬਹੁਤ ਕੀਤੀ ਆ।
ਬਾਦੀ ਜੈ ਸਾਈਆਂ ਦੀ।
ਚਲੋ, ਬਹੁਤ ਸ਼ੁਕਰੀਆ। ਬਹੁਤ ਕਿੱਸੇ ਨੇ, ਮੇਰੇ ਦਿਲ ਦੇ ਵੀ ਬਹੁਤ ਭਾਵ ਨੇ ਲਾਡੀ ਜੀ ਸਾਈਂ ਜੀ ਲਈ, ਉਹ ਕਿਸ ਦਿਨ ਸ਼ੇਅਰ ਕਰਾਂਗੇ। ਬਹੁਤ ਕਿੱਸੇ ਨੇ, ਸੁਪਨੇ 'ਚ ਬੜੀ ਵਾਰ ਬਹੁਤ ਕੁਝ ਹੋ ਜਾਂਦਾ।
ਹਾਂਜੀ ਹਾਂਜੀ।
ਜੈ ਲਾਡੀ ਸਾਈਂ ਜੀ ਦੀ, ਬਹੁਤ ਬਹੁਤ ਮੁਬਾਰਕਾਂ ਸਾਰੀ ਦੁਨੀਆ ਨੂੰ, ਬਹੁਤ ਬਹੁਤ ਖੁਸ਼ੀਆਂ।
ਜੀ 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 ਭੈਣ ਜੀ,
ਜੈ ਸਾਈਂ ਜੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਮੇਰੇ ਸਾਈਂ ਦੇ ਜਨਮ ਦਿਨ ਦੀਆਂ। ਜੈਕਾਰਾ ਲਾਡੀ ਸਾਈਂ ਦਾ, ਬੋਲ ਸੱਚੇ ਦਰਬਾਰ ਕੀ ਜੈ।
ਇਹ ਭਾਵਨਾ ਜੀ, ਇਹ ਭਾਵਨਾ।
ਇਹ ਭਾਜੀ ਵਾਸਤੇ, ਸਾਡੇ ਭੋਲੂ ਭਾਜੀ ਵਾਸਤੇ।
ਕਿਹੜੇ ਭਾਜੀ ਨੇ?
ਬਸ ਜਿੰਨੀ ਇਹਨਾਂ ਦੀ ਸੇਵਾ ਆ, ਜਿੰਨੀ ਇਹਨਾਂ ਦੀ ਸ਼ਰਧਾ ਆ, ਵੀ ਖਬਰਾਂ ਮੈਂ ਕੋਈ ਹੋਰ ਭਗਤ ਦੇਖਿਆ, ਖਬਰਾਂ ਹੀ ਮੈਂ ਕੋਈ ਭਗਤ ਦੇਖਿਆ ਵੀ ਇਹਨਾਂ ਨੇ ਮੈਨੂੰ ਇੱਕ ਮਹੀਨਾ ਪਹਿਲਾਂ ਇਨਵਾਈਟ ਕਰਤਾ ਸੀ ਵੀ ਕਹਿੰਦੇ ਆਪਾਂ ਕੇਕ ਕੱਟਣਾ ਆ, ਨਵੇਂ ਸ਼ਹਿਰ ਦੇ ਵਿੱਚ ਜ਼ਰੂਰ ਪਹੁੰਚਣਾ ਆ।
ਕਿੱਥੋਂ ਆਏ ਤੁਸੀਂ?
ਮੈਂ ਔੜ ਤੋਂ ਜੀ, ਮੈਂ ਔੜ ਤੋਂ ਆਇਆ ਆ। ਤੇ ਬਾਕੀ ਬਹੁਤ ਇਹਨਾਂ ਦੀ ਸ਼ਰਧਾ ਆ। ਇੱਕ ਵਾਰ ਜ਼ੋਰਦਾਰ ਇਹਨਾਂ ਵਾਸਤੇ ਤਾੜੀਆਂ ਹੋ ਜਵੇ। ਜੈਕਾਰਾ ਲਾਡੀ ਸਾਈਂ ਜੀ ਦਾ।
ਉਰੇ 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 ਉਰੇ, ਠੀਕ ਹੈ ਨਾ? ਇਹਨੇ ਨਵੀਂ ਸ਼ਰਟ ਪਾਈ ਆ, ਦੇਖ ਲਓ। ਘਰੋਂ ਲੜ ਕੇ ਪਾ ਕੇ ਨਵੀਂ ਸ਼ਰਟ।
ਇਹ ਡੀਜੇ ਵਾਲਾ ਜੀ, ਡੀਜੇ ਚਲਾ ਰਹੇ।
ਵੇ ਡੀਜੇ ਵਾਲੇ ਘੈਂਟ ਬੰਦੇ ਹੁੰਦੇ ਆ। ਔਰ ਤੁਹਾਡਾ ਮੁੰਡਾ ਇਹ ਨਵੀਂ ਸ਼ਰਟ ਪਾ ਕੇ ਆਇਆ, ਕਹਿੰਦਾ ਅੱਜ ਮੈਂ। ਚੱਲ, ਬਹੁਤ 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 ਮੁਬਾਰਕਾਂ ਪੁੱਤ ਤੈਨੂੰ ਵੀ। ਕੇਕ ਖਾਧਾ ਕਿ ਰੌਣਕ ਮੇਲਾ ਹੀ ਦੇਖਿਆ?
ਹੈਲੋ।
ਦਿਖਾ ਦਿਓ ਜੀ,
ਕਰਦੇ ਪ੍ਰੋਗਰਾਮ ਸ਼ੁਰੂ ਤੇ ਡੀਜੇ ਦਾ
ਦਿਖਾ ਦਿਓ ਕੇਕ, ਦਿਖਾ ਦਿਓ ਜੀ।
ਕੇਕ ਦਿਖਾਓ।
ਹਾਂ, ਬੋਲਦੇ। ਚਲੋ ਠੀਕ ਹੈ ਜੀ। ਇਹ ਤਾੜੀਆਂ ਜ਼ਿਆਦਾ ਤਾਂ ਵਜਵਾਉਂਦਾ, ਕੇਕ ਇਹਨੂੰ ਮਿਲਿਆ ਨਹੀਂ ਹਲੇ ਤੱਕ। ਠੀਕ ਠੀਕ ਠੀਕ।
ਤੁਹਾਡੇ ਮੂੰਹ ਵੀ ਰੌਲਾ ਪੈਣਾ ਡੇਲੀ ਦੇਖਦਾ ਤੁਹਾਡੀ ਮੂੰਹ ਨਾਲ ਸ਼ੇਖ ਬਣੇ ਹੁੰਦੇ ਜੇ ਫਿਰ।
ਹਾਂਜੀ, ਚਲੋ ਸ਼ੁਕਰ। ਕੀ ਨਾਂ ਤੁਹਾਡਾ?
ਮੈਂ ਸੰਦੀਪ ਕੁਮਾਰ।
ਠੀਕ ਹੈ ਸੰਦੀਪ ਭਾਜੀ, ਬਹੁਤ ਮਿਹਰਬਾਨੀ।
ਹਾਂ, ਮੈਂ ਡੇਲੀ।
ਹੈਲੋ।
ਹੋਰ ਸਿੰਘ ਸਾਹਿਬ,
ਹੈਲੋ ਹੈਲੋ, ਦੋ ਸ਼ਬਦ ਮੇਰੇ ਭੋਲੂ ਭਾਜੀ ਵਾਸਤੇ।
ਇਹਦਾ
ਤੁਸੀਂ ਪੱਕੀਆਂ ਛੱਤਾਂ ਵਾਲੇ, ਅਸੀਂ ਨਿੱਕੀਆਂ ਮੱਤਾਂ ਵਾਲਿਆਂ, ਉਹ ਤੁਹਾਡੀ ਸੋਚ ਹੈ,
ਤਾਂ ਤਸਵੀਰਾਂ ਤੁਸੀਂ ਦੇਖੋ, ਬੱਚੇ ਨੇ, ਬੱਚੇ ਖੁਸ਼ ਆ।
ਜੈਕਾਰਾ ਸਾਈਂ ਬਾਬਾ ਜੀ।
ਅਸੀਂ ਨਿੱਕੀਆਂ ਮੱਤਾਂ ਵਾਲਿਆਂ, ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਉਹ ਕਦੇ।
ਚਲੋ, ਛੋਟੇ ਛੋਟੇ ਬੱਚੇ ਨੇ, ਖੁਸ਼ ਹੋ ਰਹੇ ਨੇ। ਠੀਕ ਹੈ ਜੀ, ਠੀਕ ਹੈ ਵੀਰੇ,